ਗਾਇਸ ਵੀਰੇ, ਸਾਡਾ ਹੋਊਗਾ ਅੱਜ ਤਕੜਾ ਕਲੇਸ਼।
ਗਾਇਸ ਭੈਣੇ, ਕਲੇਸ਼ ਕਿਉਂ ਹੋਵੇਗਾ?
ਕਿਉਂ? ਕਿਉਂਕਿ ਅਸੀਂ ਜਾਣਾ ਸ਼ਹਿਰ।
ਹਾਂ ਭੈਣੇ, ਤੂੰ ਉੱਥੇ ਮੰਗਣਾ ਕੁਝ ਖਾਣ ਨੂੰ।
ਮੈਂ ਉੱਥੇ ਮੰਗਣਾ ਖਾਣ ਨੂੰ ਤੇ ਇਹਨੇ ਪਾ ਕੇ ਬਹਿ ਜਾਣਾ ਕਲੇਸ਼।
ਹਾਂ ਗਾਇਸ ਭੈਣੇ, ਫਿਰ ਤੈਨੂੰ ਖਾਣ ਤੋਂ ਰੋਕਣਾ ਟੋਕਣਾ ਹੈ।
ਇਹਨੇ ਕਹਣਾ ਨਹੀਂ, ਡਾਕਟਰ ਨੇ ਮਨਾ ਕੀਤਾ, ਉਹ ਨਹੀਂ ਖਾਣਾ, ਉਹ ਨਹੀਂ ਖਾਣਾ।
ਹਾਂ ਗਾਇਸ ਭੈਣੇ, ਵੈਸੇ ਤੂੰ ਸ਼ਹਿਰ ਜਾ ਕੇ ਕੀ ਖਾਏਂਗੀ?
ਗਾਇਸ ਵੀਰੇ, ਮੈਂ ਪੀਜ਼ਾ ਖਾਊਂਗੀ।
ਅੱਛਾ, ਪੀਜ਼ਾ ਖਾਣਾ ਹੈ। ਵੈਸੇ ਕਿੰਨੇ ਮਹੀਨੇ ਹੋ ਗਏ ਖਾਦੇ ਨੂੰ?
ਛੇ ਮਹੀਨੇ ਹੋ ਗਏ ਪੀਜ਼ਾ ਖਾਦੇ ਨੂੰ, ਛੇ ਮਹੀਨੇ।
ਅੱਛਾ ਗਾਇਸ ਭੈਣੇ, ਛੇ ਮਹੀਨੇ ਹੋ ਗਏ ਪੀਜ਼ਾ ਖਾਦੇ ਨੂੰ। ਤੇਰੇ ਨਾਲ ਤਾਂ ਕਿਰਨਾ ਚੰਗੀ ਏ, ਪੀਜ਼ਾ ਤਾਂ ਖਾਂਦੀ ਪਈ ਏ ਨਾ।
ਖਾਣਾ ਬਹੁਤ ਟੇਸਟੀ ਆ।
ਵਾਹ ਕਿਰਨਾ, ਤੂੰ ਤਾਂ ਪੀਜ਼ਾ ਖਾਈ ਜਾਂਦੀ ਪਈ। ਕਿੰਨੇ ਦਾ ਲੈ ਕੇ ਆਈ ਏ ਪੀਜ਼ਾ ਤੂੰ?
ਸਾਢੇ ਤਿੰਨ ਸੌ ਦਾ ਪੀਜ਼ਾ।
ਬਹੁਤ ਸਵਾਦ।